ਆ ਜਿਹੜੇ ਤੁਸੀਂ ਦਿਖਾ ਰਹੇ ਹੋ ਨਾ ਭਾਜੀ, ਇਹ ਧਿਆਨ ਮੰਗਦੀ ਆ ਭਾਜੀ ਇਹ। ਚੌਪਈ। ਜਦੋਂ ਇਹ ਸਾਰੀਆਂ ਗੱਲਾਂ ਹੋ ਗਈਆਂ, ਮਾਤਾ ਜੀ ਨੇ ਪਾਤਸ਼ਾਹੀ ਖਿੱਚ ਲਈ ਤੇ ਖਾਲਸੇ ਨੇ ਕਹਿਤਾ ਵੀ ਇਹਨੂੰ ਖਿਦਮਤਦਾਰੀ, ਇਹਨੂੰ ਸੇਵਾ ਬਖਸ਼ੀ ਸੀ, ਪਾਤਸ਼ਾਹੀ ਨਹੀਂ। ਭਾਜੀ ਇਹ ਕੋਈ ਵੀ ਫੌਜ ਜਿਹੜੀ ਹੁੰਦੀ ਨਾ, ਉਹ ਜਰਨੈਲ ਤੋਂ ਬਿਨਾਂ ਨਹੀਂ ਲੜ ਸਕਦੀ। ਜੇ ਵਰਤਮਾਨ ਸਮੇਂ ਦੀ ਵੀ ਗੱਲ ਕਰੀਏ ਨਾ ਭਾਜੀ, ਤੇ ਜੇ ਜਨਰਲ ਸ਼ਬੇਗ ਸਿੰਘ ਉੱਥੇ ਨਾ ਹੁੰਦੇ ਤੇ ਇਹ ਲੜਾਈ ਐਦਾਂ ਦੀ ਨਹੀਂ ਸੀ ਹੋਣੀ। ਇਦਾਂ ਦੀ ਲੜਾਈ ਇਹ ਨਹੀਂ ਸੀ ਹੋਣੀ, ਕਿਉਂਕਿ ਅੰਦਰ ਯੁੱਧ ਨੀਤੀ ਦਾ ਘਾੜਾ ਬੈਠਾ ਸੀ।
ਬਿਲਕੁਲ।
ਜੇ ਬਾਬਾ ਬੰਦਾ ਸਿੰਘ ਬਹਾਦਰ ਯੁੱਧ ਨੀਤੀ ਦਾ ਘਾੜਾ ਨਾ ਹੁੰਦਾ ਤੇ ਉਹ ਦੋ ਇੱਕ ਦਿਨ ਵੀ ਪੰਜਾਬ 'ਚ ਨਹੀਂ ਟਿਕ ਸਕਦਾ, ਕਿਉਂਕਿ ਉਹਦਾ ਜਿਹੜਾ ਸੰਬੰਧ ਆ ਨਾ, ਉਹਦਾ ਜਿਹੜਾ ਅਸਲ ਜਿਹਦੇ ਨਾਲ ਲੜਾਈ ਸੀ, ਜਿਹੜੀ ਦੂਜੀ ਧਿਰ ਸੀ ਭਾਜੀ, ਉਹ ਬੜੀ ਜ਼ਬਰਦਸਤ ਧਿਰ ਸੀ, ਐਵੇਂ ਨਹੀਂ ਸੀ। ਉਹ 10,000 ਬੰਦਾ ਲੈ ਕੇ ਆਇਆ ਸੀ, 12,000 ਸਿਪਾਹੀ ਬਾਬਰ। ਇਹ ਕੰਨ ਖੋਲ ਕੇ ਸੁਣ ਲਓ ਸਾਰੇ ਜਣੇ, ਹਨਾ। 12,000 ਬੰਦਾ ਲੈ ਕੇ ਤੇ ਸਾਰਾ ਹਿੰਦੁਸਤਾਨ ਲਤਾੜਤਾ ਤੇ 300 ਸਾਲ ਲਗਭਗ ਰਾਜ ਕੀਤਾ, 300 ਸਾਲ 12,000 ਬੰਦੇ ਨਾਲ। ਤੇ ਭਾਜੀ ਨਾਦਰ ਸ਼ਾਹ ਤਾਂ ਸਿਰਫ 2200 ਘੋੜਸਵਾਰ ਲੈ ਕੇ ਆਇਆ ਸੀ ਤੇ ਉਹਨੇ ਵੀ ਸਾਰਾ ਲਤਾੜਤਾ। ਸਾਨੂੰ ਕਿਸੇ ਦੀ ਤਾਕਤ ਨੂੰ ਛੁਟਿਆਉਣਾ ਨਹੀਂ ਚਾਹੀਦਾ। ਠੀਕ ਆ, ਸਾਡੇ 'ਚ ਜਜ਼ਬਾ ਸੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ, ਗੁਰੂ ਨਾਨਕ ਪਾਤਸ਼ਾਹ ਦਾ, ਉਹ ਵੱਡੀ ਗਿਣਤੀ ਨਾਲ ਕੁਝ ਕੁ ਬੰਦੇ ਸਿੰਘ ਖੜੇ ਹੋ ਜਾਂਦੇ ਸੀ। ਠੀਕ ਆ, ਇਹ ਬਿਲਕੁਲ ਠੀਕ ਆ, ਪਰ ਦੂਜਾ ਪੱਖ ਵੀ ਇੰਨਾ ਮਾੜਾ ਨਹੀਂ ਹੈਗਾ। ਹਾਂਜੀ, ਅੱਗੇ ਲਿਖਦੇ ਭਾਜੀ, ਜਦੋਂ ਸਾਰੀਆਂ ਗੱਲਾਂ ਇਹ ਹੋ ਗਈਆਂ, ਜਬ ਮਾਤਾ ਸਰਾਪ ਕਰ ਦੀਆ,
ਸਰਾਪ ਦੇ ਦਿੱਤਾ ਬੰਦੇ।
ਵਿਆਕੁਲ ਬੰਦਾ ਤਿਸ ਦਿਨ ਤੇ ਥੀਆ। ਜਦੋਂ ਮਾਤਾ ਜੀ ਨੇ ਫਿਰ ਸ਼ਰਾਪ ਦੇ ਦਿੱਤਾ ਤੇ ਬੰਦਾ ਜਿਹੜਾ ਉਹ ਵਿਆਕੁਲ ਹੋ ਗਿਆ। ਤੇ ਮੰਡੀ ਤੇ ਇੱਕ ਰੰਡੀ ਮੰਗਾਈ, ਨਾਲ ਆਇਣੇ ਸੋ ਪਰਨਾਈ।
ਵਾਹਿਗੁਰੂ।
ਬੰਦੇ ਸੇ ਥੇ ਦੋਏ ਕਰੇ ਵਿਆਹ, ਤੋ ਬੰਦੇ ਜਤ ਲਿਓ ਗਵਾਏ। ਭਾਜੀ ਵੇਖੋ ਕਿੱਡੀ ਹੈਰਾਨਗੀ ਦੀ ਗੱਲ ਆ ਇਹ।
ਬੰਦਾ ਬਹਾਦਰ ਦੇ ਮਹਿਲ ਨੂੰ ਰੰਡੀ ਕਹਿ ਰਿਹਾ ਹੈ ਲਿਖਾਰੀ।
ਕਿਤਾਬਾਂ ਕਿਤਾਬਾਂ 'ਚ ਭਾਜੀ ਲਿਖਿਆ ਵੀ ਗੁਰੂ ਸਤਵੇਂ ਪਾਤਸ਼ਾਹ ਦੇ 8 ਵਿਆਹ, 8 ਵਿਆਹ। ਇਹ ਧਿਰ ਕਹਿੰਦੀ ਆ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ 3 ਵਿਆਹ। ਇਸੇ ਤਰ੍ਹਾਂ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਇਹ 4 ਵਿਆਹ ਖਿਆਲ ਲਿਖਦੇ ਆ, ਮੈਂ ਜੇ ਭੁੱਲਦਾ ਨਹੀਂ ਤਾਂ। ਤੇ ਇੱਥੇ ਬੰਦੇ ਦਾ ਜਿਹੜਾ ਬੰਦਾ ਭਾਜੀ ਇੰਨਾ ਉਸ ਵੇਲੇ ਜੰਗਾਂ ਯੁੱਧਾਂ ਵਿੱਚ ਉਹਦੇ ਕੋਲ ਇੱਕ ਸਕਿੰਟ ਟਿਕਣ ਨੂੰ ਨਹੀਂ ਸੀ ਭਾਜੀ, ਇੱਕ ਸਕਿੰਟ, ਕਿਉਂਕਿ ਉਸ ਵੇਲੇ ਦੀ ਰਾਜਨੀਤਿਕ ਸ਼ਕਤੀ ਹੱਥ ਧੋ ਕੇ ਮਗਰ ਪਈ ਹੋਈ ਸੀ। ਠੀਕ ਹੈ ਜੀ, ਇੱਕ ਮਿੰਟ ਟਿਕਣ ਨੂੰ ਥਾਂ ਨਹੀਂ ਸੀ। ਤੇ ਇੱਥੇ ਲਿਖਿਆ, ਚਲੋ ਭਾਜੀ ਜੇ ਇਲਜ਼ਾਮ ਵੀ ਲਾਉਣਾ ਤਾਂ ਇਲਜ਼ਾਮ ਤਾਂ ਚੱਜ ਨਾਲ ਲਾਓ।
ਲਿਖਿਆ, ਮੰਡੀ ਤੇ ਇੱਕ ਰੰਡੀ ਮੰਗਾਈ। ਇੰਨੇ ਨੀਵੇਂ ਪੱਧਰ ਤੱਕ ਲਿਖਾਰੀ ਸਾਹਿਬ ਲਿਖ ਕੇ ਮੇਰੇ ਇਸ ਮਹਾਨ ਜਰਨੈਲ ਦੀ ਬੇਇੱਜ਼ਤੀ ਨਹੀਂ ਕਰਨੀ ਚਾਹੀਦੀ।
ਤੇ ਨਾਲ ਇਆਣੇ ਸੋ ਪਰਣਾਈ, ਵੀ ਨਿਆਣਾ ਉਹਨੂੰ ਜੰਮ ਕੇ ਜੰਮਿਆ।
ਹੱਦ ਕਰਤੀ ਭਾਜੀ ਇਹਨਾਂ।
ਉਹਨਾਂ ਦੇ ਮਹਿਲ ਨੂੰ ਕਹਿ ਰਹੇ ਆ ਇਹ, ਬਾਬਾ ਬੰਦਾ ਸਿੰਘ ਬਹਾਦਰ ਦੇ ਮਹਿਲ ਨੂੰ।
ਉਹਨਾਂ ਦੇ ਮਹਿਲ। ਹਾਂਜੀ। ਯਾ ਬੰਦੇ ਥੇ ਦੋਏ ਕਰੋ ਕਰੇ ਵਿਆਹ, ਤਉ ਬੰਦੇ ਜਤ ਲਿਓ ਗਵਾਏ, ਸਿਰੜ ਕਰੇ ਜੋ ਸੀਸ ਹਲਾਵੈ, ਮੂੰਹੋਂ ਬਕੈ ਕਛ ਸਮਝ ਨ ਆਵੈ, ਇਮ ਬੰਦੇ ਕੀ ਅਕਲ ਬਿਕਾਈ, ਸਿੰਘਨ ਸੇਤੀ ਬਾਦ ਕਰਾਈ। ਆ ਵੇਖਿਓ ਕਿੰਨਾ ਭਾਜੀ ਉਹਦੀ ਕਿਰਦਾਰ ਕੁਸ਼ੀ ਹੋ ਰਹੀ ਹੈ ਬੰਦੇ ਦੀ। ਮੇਰੋ ਹੈ ਪਾਤਸ਼ਾਹੀ ਦਾਵਾ, ਮੈਂ ਰਾਖੋ ਤੁਮ ਚਾਕਰ ਭਾਵਾ, ਮੈਂ ਅਬ ਤਖਤ ਬਹੋਂ ਲਾਹੌਰ, ਦਇਓ ਚਾਕਰੀ ਤੁਮ ਆਪਣੀ ਤੌਰ। ਯਹ ਸੁਨ ਖਾਲਸੇ ਲੱਗੀ ਆਗ। ਬੰਦੇ ਨੇ ਦਾਅਵਾ ਕੀਤਾ ਕਿ ਮੈਂ ਹੁਣ ਮੇਰਾ ਪਾਤਸ਼ਾਹੀ ਦਾਅਵਾ ਆ ਤੇ ਮੈਂ ਲਾਹੌਰ ਉੱਤੇ ਜਾ ਕੇ ਰਾਜ ਕਰਾਂਗਾ ਤੇ ਤੁਸੀਂ ਮੇਰੇ ਨੌਕਰ ਹੋਵੋਗੇ ਚਾਕਰ। ਜਦੋਂ ਇਹ ਗੱਲ ਖਾਲਸੇ ਨੇ ਸੁਣੀ ਆ, ਯਹ ਸੁਨ ਖਾਲਸੇ ਲੱਗੀ ਆਗ, ਜਨ ਸੂਤੋ ਸ਼ੇਰ ਸੋ ਭਇਓ ਜਾਗ। ਇਸ ਤਰ੍ਹਾਂ ਹੋਇਆ ਜਿਵੇਂ ਸੁੱਤਾ ਹੋਇਆ ਸ਼ੇਰ ਇੱਕਦਮ ਭਬਕ ਕੇ ਉੱਠਦਾ ਹੈ। ਦੋਹਰਾ, ਸਤਿਗੁਰ ਖਾਲਸਾ ਬਚ ਹੁਤੋ ਹੰਨੇ, ਹੰਨੇ ਹੁਣ ਮੀਰ, ਬੰਦੇ ਬਚਨ ਸੋ ਇਉਂ ਲੱਗਾ ਜੈਸ ਕਾਲਜੇ ਤੀਰ। ਸੋ ਜਦੋਂ ਸਿੱਖਾਂ ਨੇ ਸੁਣਿਆ ਭਾਜੀ ਤੇ ਉਹਨਾਂ ਨੂੰ ਇਹ ਤੀਰ ਵਾਂਗੂ ਬਚਨ ਲੱਗਾ ਉਹਨਾਂ ਦਾ, ਤੇ ਜਿਹੜਾ ਖਾਲਸਾ ਸੀ ਫਿਰ ਉਹ ਵੀ ਮਤਲਬ ਉੱਠਿਆ ਆ। ਬੰਦੇ ਕਹਿ ਕੇ ਦਾਸਨ ਤਬੈ ਬੰਦਾ ਦਇਓ ਭਰਮਾਏ, ਤੂੰ ਕਰਤਾ ਹਰਤਾ ਨਿਜ ਨਿਜੈ ਤੂੰ ਆਪਨ ਪੰਥ ਚਲਾਏ। ਫਿਰ ਬੰਦੇ ਨੇ ਆਪਣਾ ਪੰਥ ਤੋਰ ਲਿਆ। ਹਾਂਜੀ ਭਾਜੀ।
ਭਾਜੀ, ਹਰਾਨੀ ਹੁੰਦੀ ਹੈ ਪੜ੍ਹ ਕੇ।